ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my YouTube channel. ਸਵਾਗਤ ਹੈ ਤੁਹਾਡਾ ਆਪਣੇ ਚੈਨਲ Bikram Vlogs ਦੇ ਵਿੱਚ। ਸੋ ਕਿਵੇਂ ਹੋ ਸਾਰੇ? ਠੀਕ ਠਾਕ? I hope ਸਾਰੇ ਠੀਕ ਹੀ ਹੋਣਗੇ। ਸੋ ਲੋ ਵੀ ਅੱਜ ਦਾ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਣੇ ਨਿਊ ਹੋਮ ਤੋਂ। ਜਿਵੇਂ ਕਿ ਤੁਹਾਨੂੰ ਪਤਾ ਆ, ਆਪਾਂ ਘਰ ਖਰੀਦਿਆ ਆ, ਰੈਂਟ ਤੇ ਲਿਆ ਆ, ਵੀ ਖਰੀਦਿਆ ਤਾਂ ਨਹੀਂ ਕਹਿ ਸਕਦੇ। ਸੋ ਆਪਾਂ ਇੱਥੇ ਦੀ ਸਾਫ਼ ਸਫਾਈ ਸਾਰੀ ਕਰਦੇ ਪਏ ਆ। ਸੋ ਪਹਿਲਾਂ ਤਾਂ ਮੰਮੀ ਹੁਣੀ ਕੱਪੜੇ ਧੋਂਦੇ ਆ, ਇਹ ਲੱਗੀ ਆ ਵਾਸ਼ਿੰਗ ਮਸ਼ੀਨ, ਤੇ ਮਨਵੀਰ ਆਪਣਾ ਟਰੱਕ ਜਿਹੜਾ ਚਲਾਈ ਜਾਂਦਾ ਪਿਆ ਆ ਵਧੀਆ ਤਰੀਕੇ ਨਾਲ। ਸੋ ਜਿਹੜਾ ਇਸ ਟਾਈਮ ਏਸੀ ਦਾ ਪਾਣੀ ਆ, ਉਹ ਇੱਥੋਂ ਸਿੱਧੇ ਹੀ ਇੱਧਰ ਨੂੰ ਆਉਂਦਾ ਆ। ਇਹਦਾ ਆਪਾਂ ਨੂੰ ਹੱਲ ਕਰਨਾ ਪੈਣਾ ਕੋਈ, ਜਾਂ ਪੈਪ ਨੂੰ ਕੁਝ ਅੱਗੇ ਕਰਨਾ ਪੈਣਾ, ਜਾਂ ਮਤਲਬ ਕੋਈ ਹੱਲ ਇਹਦਾ ਕੱਢਣਾ ਪੈਣਾ ਆ। ਸੋ ਇੱਧਰੋਂ ਵਾਸ਼ਿੰਗ ਮਸ਼ੀਨ ਦਾ ਵੀ ਹੱਲ ਕਰਨਾ ਪੈਣਾ। ਤੁਸੀਂ ਸਾਨੂੰ ਸਲਾਹ ਦਿਓ ਵੀ ਵਾਸ਼ਿੰਗ ਮਸ਼ੀਨ ਇੱਥੇ ਲੱਗੀ ਹੋਈ ਆ, ਵੀ ਵਾਸ਼ਿੰਗ ਮਸ਼ੀਨ ਦਾ ਪਾਣੀ ਆ ਜਿਹੜਾ ਸਾਡੇ ਕਮਰੇ ਦੇ ਵਿੱਚ ਆਉਂਦਾ ਪਿਆ ਆ, ਇਹਦਾ ਆਪਾਂ ਕੀ ਹੱਲ ਕਰੀਏ? ਠੀਕ ਆ ਜੀ, ਵਾਸ਼ਿੰਗ ਮਸ਼ੀਨ ਲਿਆਉਣ ਨੂੰ ਮੈਂ ਇੱਥੇ ਲਿਆਵਾਂ, ਇਹਦੇ ਮੂਹਰੇ ਨਹੀਂ ਆਉਣੀ ਹੈਗੀ ਕਿਉਂਕਿ ਜਗ੍ਹਾ ਘੱਟ ਆ। ਜੇ ਜਗ੍ਹਾ ਆ ਵੀ ਗਈ ਤੇ ਫਿਰ ਆਪਣਾ ਹੋਰ ਚੱਕਰ ਪੈਂਦਾ ਆ, ਕਿਉਂਕਿ ਲੰਘਣਾ ਔਖਾ ਹੋ ਜਾਣਾ, ਮੂਹਰੇ ਦਰਵਾਜ਼ਾ ਆ ਦੇਖੋ। ਸੋ ਸਾਨੂੰ ਗਾਈਡ ਕਰਿਓ, ਮਾੜੀ ਸਲਾਹ ਦਿਓ, ਕਿਉਂਕਿ ਤੁਸੀਂ ਸਾਰੇ ਜਾਣੇ ਬਹੁਤ ਸਮਝਦਾਰ ਆ, ਸਾਡੇ ਨਾਲ ਜ਼ਿਆਦਾ ਸਮਝਦਾਰ ਆ, ਤੁਸੀਂ ਸਾਨੂੰ ਦੱਸ ਸਕਦੇ ਆ ਵੀ ਉਹ ਚੀਜ਼ ਦਾ ਕੀ ਹੱਲ ਕੀਤਾ ਜਾਵੇ। ਸੋ ਬਣੇ ਰਹੋ ਬਲੌਗ ਦੇ ਨਾਲ ਤੇ ਕਰਦੇ ਆ ਗੱਲਬਾਤ। ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਸਾਡੇ ਇਹ ਵਾਲੇ ਘਰ ਦਾ ਰੈਂਟ ਕਿੰਨਾ ਆ ਤੇ ਕਿੱਥੇ ਲਿਆ ਆ ਤੇ ਕਿੰਨਾ ਰੈਂਟ ਆ, ਮੈਂ ਤੁਹਾਨੂੰ ਅੱਜ ਸਾਰਾ ਦੱਸਾਂਗਾ। ਸੋ ਤੁਸੀਂ ਬਲੌਗ ਨੂੰ ਸਕਿੱਪ ਨਹੀਂ ਕਰਨਾ, ਬਲੌਗ ਨੂੰ ਦੇਖੀ ਚੱਲਿਓ। ਅੱਜ ਦਾ ਬਲੌਗ ਬਹੁਤ ਹੀ ਖਾਸ ਬਲੌਗ ਆ, ਬਣੇ ਰਹੋ ਬਲੌਗ ਦੇ ਨਾਲ। Thank you so much.
ਹਾਂਜੀ ਜੀ, ਗੁੱਡ ਮਾਰਨਿੰਗ ਜੀ। ਸੋ ਇੱਥੇ ਸਾਨੂੰ ਬਹੁਤ ਔਖਾ ਆ, ਕੋਠੇ ਆਣ ਕੇ ਤੇ ਕੱਪੜੇ ਪਾਉਣੇ ਪੈਂਦੇ ਮੰਮੀ ਨੂੰ ਬਾਰ-ਬਾਰ।
ਪਰੇ ਹੈ ਪਰੇ
ਹਾਂਜੀ, ਉਹੀ ਕੋਠੇ ਤੇ ਆਣ ਕੇ ਕੱਪੜੇ ਦੇਖੋ ਵੀ ਇੱਥੇ ਸਪੇਸ ਓਦਾਂ ਵੈਸੇ ਕਾਫੀ ਆ, ਏਦਾਂ ਦੀ ਗੱਲ ਨਹੀਂ ਆ।
ਆ ਦੇਖੀ ਤੇ ਇਹਨਾਂ ਚ ਸੁੱਕ ਗਏ ਹੁਣ, ਜਿਹੜੇ ਸੁੱਕ ਗਏ ਲੈ ਜਾਣੇ।
ਗਿੱਲੇ ਆ ਥੋੜੇ ਥੋੜੇ।
ਕੋਈ ਨੀ, ਥੱਲੇ ਪੱਖੇ ਹੇਠਾਂ ਕਰ ਦੇ।
ਠੀਕ ਆ।
ਆ ਵੀ ਲੈ ਆ ਮੁੜ ਕੇ ਲਾਉਣਾ ਬੜਾ ਔਖਾ, ਹਨੇਰੀ ਹਨੂਰੀ ਦਾ ਪਤਾ ਨੀ ਕੋਈ।
ਹਾਂ, ਇੱਥੇ ਹਨੇਰੀ ਦਾ ਵੀ ਬੜਾ ਔਖਾ, ਇੱਧਰ ਕਿਤੇ ਇੱਧਰ ਬੈਕ ਸਾਈਡ ਹੀ ਨਾ ਕਿਤੇ ਡਿੱਗ ਡੁੱਗ ਜਾ।
ਇਹ ਤੇ ਤੇ ਨੀ ਮਾਰਿਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਸੋ ਹੁਣ ਆ ਵੀ ਮਨਵੀਰ ਦੇ ਕੱਪੜਿਆਂ ਦਾ ਨਹੀਂ ਮੰਮਾ ਪਤਾ
ਮਨਵੀਰ ਦੇਖ ਲੈ ਸੁੱਕ ਗਏ ਮਾੜੇ ਮੋਟੇ ਹੋ ਗਏ, ਲੈ ਜਾ।
ਹੈ।
ਆਹ ਲੈ ਜਾਣਾ ਜਾ। ਆਹ ਲੈ, ਆਹ ਲੈ ਜਾ ਪਹਿਲਾਂ ਦੀ ਪਾਈ ਆ ਵੀ, ਆ ਵੀ ਉੱਥੇ ਹੋ ਜਾਣੀ ਮਾੜੀ ਮੋਟੀ।
ਲਿਓ।
ਚੱਲ ਕਿੱਥੇ?
ਆ ਕੀ? ਅੱਛਾ, ਡੌਗੀ ਬੋਲਦਾ ਪਿਆ।
ਸੁੱਕ ਜਾਣੇ ਆਹ ਧੋਣ ਵਾਲਾ ਆਹ
ਅੱਛਾ, ਲਿਓ, ਰੱਖ ਦੋ ਵਿੱਚ।
ਪਿਆਰ ਨਾਲ ਉਤਰੀ ਹੈ।
ਚਲੋ ਜੀ।
ਦੱਸ ਸਕਦੇ ਆ ਵੀ ਉਹ ਚੀਜ਼ ਦਾ ਕੀ ਹੱਲ ਕੀਤਾ ਜਾਵੇ। ਸੋ ਬਣੇ ਰਹੋ ਬਲੌਗ ਦੇ ਨਾਲ ਤੇ ਕਰਦੇ ਆ। ਐਦਾਂ ਬੋਲੀ ਜਾ ਆਪਣੇ ਘਰ ਵਾਲੇ ਨੂੰ, ਐਦਾਂ ਬੋਲੀ ਦਾ ਦੱਸ ਹੈਂ। ਦੇਖੋ ਜੀ, ਮੈਨੂੰ ਐਦਾਂ ਬੋਲਦੀ ਆ ਇਹ।
ਤੂੰ ਤਾਂ ਕਹਿੰਦੀ ਉੱਪਰ ਚੱਲ ਜਾਓ ਮੰਮਾ ਕੋ।
ਧਿਆਨ ਨਾਲ ਉਹ ਥੱਲੇ, ਧਿਆਨ ਨਾਲ, ਕੀਪ ਸਾਇਲੈਂਸ।
ਹਾਂ, ਹੁਣ ਤਾਂ ਮੈਂ ਆ ਹੀ ਜਾਣਾ।
ਹੌਲੀ ਹੌਲੀ ਪੈਰ ਰੱਖਣੇ, ਹੌਲੀ ਹੌਲੀ, ਵਿਸਤਾਰ ਪੂਰਵਕ ਦਾ, ਵਧੀਆ ਤਰੀਕੇ ਨਾਲ। ਆਇਆ ਆਇਆ ਆਇਆ।
ਇੰਨੀ ਨਾ ਟੈਨਸ਼ਨ ਲਿਆ ਕਰੋ।
ਆਇਆ ਆਇਆ। ਆਹ ਕੀ ਕਹਿੰਦਾ ਮੈਨੂੰ ਕਹੀਂ ਉਹਨਾਂ ਨੂੰ ਫੇਰ ਗਈ, ਕਹਿੰਦਾ ਆ ਜਾ ਆ ਜਾ ਆ ਜਾ ਆ ਜਾ। ਹਾਂਜੀ, ਕੀ ਕਹਿੰਦੇ ਤੁਸੀਂ? ਆਹ ਦੇਖੋ ਜੀ।
ਪਤਾ ਇਹ ਪੌੜੀਆਂ ਕਿੱਦਾਂ ਦੀਆਂ ਆ?
ਚੱਲ ਕੋਈ ਨਾ, ਤੂੰ ਉੱਪਰ ਜਾਣਾ ਹੀ ਨਹੀਂ ਸੀ ਯਾਰ। ਤੁਸੀਂ ਉੱਪਰ ਕਿਉਂ ਗਏ ਜਦ ਮੈਂ ਹੈਗਾ ਆ ਉੱਪਰ ਜਾਣ ਨੂੰ? ਤੁਸੀਂ ਕੀ ਕਰਨ ਗਏ ਉੱਪਰ?
ਉਦੋਂ ਤਾਂ ਤੁਸੀਂ ਕੀ ਕਰਨ ਦੇ ਜਦੋਂ ਤੁਹਾਨੂੰ ਕਹਿਣ ਡਈ ਮੈਂ।
ਲੋ ਜੀ, ਪ੍ਰੀਤੀ ਜਿਹੜੀ ਖਿੱਚ ਗਈ ਆ। ਸੋ ਮਾੜਾ ਜਿਹਾ ਪ੍ਰੀਤ ਜੀ, ਐਸੇ ਨਹੀਂ ਬੋਲੀਦਾ, ਐਸੇ ਨਹੀਂ ਬੋਲੀਦਾ, ਐਸੇ ਨਹੀਂ ਬੋਲੀਦਾ।
ਮੰਮੀ ਇਕੱਲੇ ਜਾਣ ਦਾ ਬਾਰ ਬਾਰ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ।
ਉਹ ਫੋਨ ਉੱਥੇ ਫੜਿਆ ਹੱਥ 'ਚ, ਖਿੱਚ ਗਈ। ਇਹ ਮੇਰਾ ਪੁੱਤ, ਇਹ ਵੀ
ਤਾਂ ਸਿੱਧੀ ਚੱਲ ਤੂੰ ਵੀ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਪਾਣੀ ਆ ਦੇਖੋ, ਆਹ ਪ੍ਰੋਬਲਮ ਆ ਤੇ ਨਾ ਪਾਣੀ ਆ ਜਾਂਦਾ। ਆ ਦੇਖੋ, ਉਹ ਹੁਣ ਇੱਥੇ ਕੱਪੜੇ ਧੋਂਦੇ ਆ। ਚਲੋ ਇੱਕ ਵਾਰੀ ਧੋ ਹੋ ਜੂ ਸਾਰਾ, ਆਹ ਟਾਈਲਾਂ ਟੂਲਾਂ ਸਾਫ਼ ਹੋ ਜਾਣਗੀਆਂ। ਸਰਫ ਹਨਾ, ਇੱਕ ਵਾਰੀ ਆਪਾਂ ਸਾਰੇ ਘੁਮਾ ਦੇਣੀ, ਪੂਰਾ ਸਾਫ਼ ਕਰ ਦੇਣਾ ਟਾਈਲਾਂ ਨੂੰ, ਵਧੀਆ ਚਮਕਾ ਦੇਣੀਆਂ।
ਤੁਸੀਂ ਕਿੱਦਾਂ ਆਪਣੀ ਐਵੇਂ ਤੁਸੀਂ ਤਾਂ ਸਵੇਰ ਦੇ ਬੈੱਡ ਤੋਂ ਨਹੀਂ ਉੱਠਣ ਦਾ।
ਹੈ ਲੈ ਦੱਸ, ਮੈਂ ਇੰਨਾ ਵਲੌਗ ਬਣਾਇਆ ਸਵੇਰ ਦਾ।
ਹਾਏ ਰੱਬਾ।
ਹੈਲੋ ਦੀਦੀ, ਸਤਿ ਸ੍ਰੀ ਅਕਾਲ। ਏਦਾਂ ਕਹੀ ਜਾਵੇ। ਹਾਏ ਰੱਬਾ। ਚਲੋ ਕੱਪੜੇ ਧੋਵੋ ਜਲਦੀ ਜਲਦੀ। ਸ਼ਾਬਾਸ਼, ਵਧੀਆ ਕੰਮ ਕਰਦੇ ਆ, ਏਦਾਂ ਕੰਮ ਕਰੋ ਵਧੀਆ ਤਰੀਕੇ ਨਾਲ।
ਆ ਲੈ ਕੇ ਚਲੋ ਕੋਠੇ ਤੇ ਚਲੋ। ਚਲੋ ਟਾਈਮ ਨਾਲ, ਚਲੋ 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 ਚਲੋ।
ਓਕੇ ਓਕੇ, ਠੀਕ ਹੈ ਠੀਕ ਹੈ। ਚਲੋ ਮਿਲਦੇ ਆ ਦੋਸਤੋ, ਬਣੇ ਰਹੋ ਬਲੌਗ ਨਾਲ, ਬਣੇ ਬਣੇ ਰਹੋ ਬਲੌਗ ਦੇ ਨਾਲ ਸਾਰੇ ਜਣੇ, ਬਣੇ ਰਹੋ ਬਲੌਗ ਨਾਲ, ਕਰਦੇ ਆ ਗੱਲਬਾਤ।
ਲੈ ਮੈਂ ਇਹਨੂੰ ਤਾਂ ਦੱਸਦਾ ਫੇ।
ਸੋ ਸਕਿਪ ਨਹੀਂ ਕਰਨਾ ਬਲੌਗ। ਆ ਲੋ ਜੀ, ਆਹ ਦੇਖੋ ਤਾਂ, ਆਹ ਇੱਕ ਹੋਰ ਮੈਡਮ ਆ ਗਈ ਉੱਪਰੋਂ, ਅੱਧੇ ਕੱਪੜੇ ਥੱਲੇ ਆ ਚੱਕ ਕਹਿੰਦੇ ਕੱਪੜੇ।
ਉਹ ਫੜਾ ਦੇ ਮੈਨੂੰ।
ਕੀ ਕਰਦੇ ਪਏ ਆ ਤੁਸੀਂ?
ਉਹ ਫੜਾ ਦੇ। ਕੱਪੜੇ ਸੁੱਕਣੇ, ਹੋਰ ਕੀ।
ਆਹ ਕੀ ਹਿਸਾਬ ਆ? ਆਹ ਕੀ ਹਿਸਾਬ ਆ?
ਨਹੀਂ ਆ ਸੱਪ ਹੁੰਦਾ ਹੈ ਫਿਰ ਤੇ।
ਨਹੀਂ, ਇਹ ਕੀ ਮਤਲਬ ਆ ਤੁਹਾਡਾ ਕੱਪੜੇ ਸੱਟਣ ਦਾ?
ਗੇੜੇ ਪਤਾ ਕਿੰਨੇ ਲੱਗਦੇ?
ਕਿੰਨੇ ਗੇੜੇ ਲੱਗਦੇ? ਓਏ ਥੱਲੇ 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 ਥੱਲੇ, ਉੱਪਰ ਨਹੀਂ ਜਾਣਾ।
ਜਿੰਨੀ ਵਾਰ ਸੁਕਾਉਣੇ ਉਨੀ ਵਾਰ ਸੁੱਕਣੇ ਪਾਉਣ ਦੇ।
ਤੇ ਆਹ ਕੀ ਹਿਸਾਬ ਆ? ਆਹ ਦੱਸੋ ਮੈਨੂੰ, ਇਹ ਚੀਜ਼ ਦਾ ਕੀ ਮਤਲਬ ਹੈ?
ਇਹ ਸੁੱਕੇ ਆ।
ਪ੍ਰੀਤ ਜੀ, ਤੁਸੀਂ ਨਾ ਚੱਕੋ ਇੰਨੀਆਂ ਭਾਰੀਆਂ ਬਾਲਟੀਆਂ।
ਓਏ ਰੱਬਾ।
ਆਹ ਕੀ ਆਹ ਕੀ ਆਹ ਕੀ ਆਹ ਕੀ ਆਹ ਕੀ? ਆਹ ਲੈ ਫੜੋ। ਅਹ ਮੈਂ ਨਾ ਕਮਾਨੀ ਆ, ਮਜ਼ੇ ਨਾਲ ਕਾਹਦੇ ਲੱਗੀ, ਇੰਨਾ ਨਹੀਂ ਪਤਾ। ਬਾਲਟੀ 'ਚ ਦੋ ਕੁ ਲੀੜੇ ਪਾਉਂਦੀਆਂ ਆ, ਮਤਲਬ ਵੀ ਨੌ ਨੌ।
ਨਹੀਂ, ਤੂੰ ਨਹੀਂ ਜਾਉ ਭਰਾਵਾ, ਥੱਲੇ ਰਹਿ।
ਨਹੀਂ ਪੁੱਤ, ਉਹ ਡਿੱਗ ਜਾਣਾ ਤੂੰ ਉੱਤੋਂ। ਉਹ ਦੇਖ, ਆਹ ਦੇ, ਆ ਪੌੜੀਆਂ, ਖਤਰਨਾਕ ਪੌੜੀਆਂ ਆ ਦੇ, ਤੁਸੀਂ ਡਿੱਗ ਸਕਦੇ ਹੋ ਨਾ। ਤੇ ਬੁੱਲ, ਉਹ ਬੁੱਲ ਬੁੱਲ ਦੇਖੋ, ਬੁੱਲ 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 ਦੇਖੋ, ਉਹ ਬੁੱਲ ਕਿੱਦਾਂ ਦੇ ਕੀਤੇ ਉਹਨੇ।
ਇੱਥੋਂ ਧਿਆਨ ਨਾਲ, ਪੈਰ ਨਾ ਫਿਸਲ ਜੇ।
ਉਹਦੇ ਬੁੱਲ, ਉਹਦੇ ਬੁੱਲ ਦੇਖ ਕਿੱਦਾਂ ਦੇ ਦੇਖ।
ਇਹ ਤਾਂ ਦੂਜਾ ਘਰ ਨਹੀਂ ਆ। ਮਿੰਟੋ ਮਿੰਟ ਭੱਜ ਕੇ ਚੱਲ ਗਏ।
ਚਲੋ ਕਰ ਲਓ ਸਫਾਈ, ਕੋਈ ਨਾ।
ਹਾਂ, ਆਓ ਪੇਪਰ ਲਓ, ਚਲੋ ਚਲ ਚਲ ਚਲੋ।
ਵਾਈਪਰ ਲਾ ਦਿੰਦੇ, ਕਿਹੜੀ ਗੱਲ ਆ, ਨਹੀਂ ਸਾਨੂੰ ਪਤਾ ਨਹੀਂ।
ਚਲੋ ਚਲੋ ਚਲੋ। ਬਹੁਤ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਮੈਨੂੰ ਕਦੇ ਵਾਈਪਰ ਲਾਉਣਾ ਕੀ ਹਾਂ, ਸਾਰੀ ਉਮਰ ਕੰਮ ਹੀ ਕੀਤੇ ਮੈਂ ਆਪਣਾ ਆਪਣਾ ਘਰ ਚਲਾਈ ਦਾ ਕੰਮ।
ਕਦੋਂ ਆਹ ਤੇ ਆਹ ਤੇ ਡੌਨ ਸਾਹਿਬ ਆ ਗਏ, ਡੌਨ ਸਾਹਿਬ,
ਉਹ ਹਾਂ ਆ ਆ ਆ ਆ ਆ ਆ।
ਡੌਨ ਸਾਹਿਬ, ਡੌਨ ਸਾਹਿਬ, ਡੌਨ ਸਾਹਿਬ।
ਓਏ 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 ਓਏ, ਬਾਤਾ ਮੈਂ ਉਹ ਤੇ ਟਰੈਕਟਰ ਤੇ ਬਹਿੰਦਾ ਉਹ।
ਨਿੱਕੇ ਨਿੱਕੇ ਹੱਥਾਂ ਨਾਲ ਕਿੱਦਾਂ ਕਰਦਾ ਹੈਗਾ ਮੋਟੋ ਮੈਂ।
ਨਾ ਨਾ ਤੈਨੂੰ ਤਾਂ ਪੈਲੀ ਪੂਲੀ ਲੈ ਦੇਣੀ, ਤੂੰ ਤਾਂ ਆਪਣੇ ਪੈਲੀਆਂ 'ਚ ਰਿਹਾ ਕਰੀ।
ਨਹੀਂ, ਜਿੰਨੇ ਚਿਰ ਤੁਹਾਨੂੰ ਇਹਨੇ ਵੱਡਾ ਹੋਣਾ ਉਦੋਂ ਤੱਕ ਆਪਾਂ ਥੋੜੀ ਜਿਹੀ ਜ਼ਮੀਨ ਲੈ ਲੈਣੀ ਇਹਨੂੰ।
ਹੋਰ
ਉਹ ਇੱਧਰ ਇੱਧਰ ਉੱਧਰ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ, ਭੱਜੋ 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 ਭੱਜੋ।
ਭੱਜਣਾ ਨਹੀਂ, ਭੱਜਣਾ ਨਹੀਂ, ਭੱਜਣਾ ਨਹੀਂ, ਭੱਜਣਾ ਨਹੀਂ, ਭੱਜਣਾ ਨਹੀਂ ਇੱਥੋਂ।
ਬਸ।
ਬਚਾਅ ਹੋ ਗਿਆ ਕਹਿੰਦਾ।
ਹਾਂ
ਨਾ ਨਾ ਨਾ, ਏ ਰੱਬਾ, ਇਹ ਬੰਦਾ ਪੋਚਾ ਦੇ ਲੋ ਲਾਉਂਦਾ। ਪਤਾ ਕੀ, ਇਹ ਸਰਫ ਵਾਲਾ ਪਾਣੀ ਆ, ਇੱਥੋਂ ਤਿਲਕਣ ਬਹੁਤ ਆ, ਤਾਂ ਡਰ ਲੱਗਦਾ ਆ।
ਹਾਂ, ਮੈਨੂੰ ਤਾਂ ਡਿੱਗ ਜਾਣਾ ਓਏ ਇਹਨਾਂ ਸਾਨੂੰ ਬਈ ਤੇ ਗੁੱਚੀ ਪੈ ਗਈ,
ਗੁੱਚੀ ਪੈ ਗਈ।
ਗੁੱਚੀ ਪੈ ਗਈ ਤੇਰੀ। ਇਹ ਮੁੰਡਾ ਫਿਰ ਕੀ ਕਰਦਾ ਆ?
ਨੰਨੂ ਮਾਇਆ, ਓਏ ਮੈਂ ਮਰ ਨਹੀਂ ਪਤਾ, ਦਾਦੀ ਨੇ ਆਇਆ ਨਾ ਥੱਲੇ ਆਏ। ਹੁਣ ਮੈਂ ਕਿਹਾ ਇੱਥੇ ਕੱਪੜੇ ਪਾ ਦੇਵਾਂ ਸੁੱਕਣੇ ਆ ਵਾਲੇ
ਚਲੋ ਵੀ ਉਹ ਕੰਮ ਕਰ ਲਿਆ,
ਸੁੱਕਣੇ। ਮੈਂ ਕਿਹਾ ਇੱਥੇ ਕੱਪੜੇ ਪਾ ਦਈਏ, ਕਿਉਂਕਿ ਕੋਠੇ ਤੇ ਹਨੇਰੀ ਦਾ ਪਤਾ ਕੋਈ ਨਹੀਂ ਆ।
ਥੱਕ ਗਿਆ ਮੈਂ। ਕਿੱਥੇ ਹਾਂ, ਇੰਨੀ ਧੁੱਪ ਨਿਕਲੀ, ਹਨੇਰੀ ਦਾ ਕਿਹਦੀ ਪਤਾ ਨਹੀਂ ਉਹ।
ਆਏ ਹਾਏ, ਨਹੀਂ ਪਤਾ। ਕੋਠੇ ਤੇ ਮੈਂ ਕਿਹਾ ਜਿਹੜੇ ਜਿਹੜੇ ਸੁੱਕੀ ਜਾਂਦੇ, ਮੰਮੀ ਕਹਿੰਦੇ ਥੱਲੇ ਪਾਈ ਚਲੋ ਕੱਪੜੇ।
ਚਲੋ ਉੱਤੇ ਪਾ ਲਓ,
ਇੱਦਾਂ ਦਾ ਕੱਪੜੇ ਪਾ ਕੇ ਨਾ ਇੱਥੇ ਮਾੜੇ ਮਾੜੇ ਤੋਂ ਸੁੱਕਣ ਵਾਲੇ ਆ। ਆ ਇੱਥੇ ਕੁ ਪਾਈ ਜਾਣੇ ਏਦਾਂ ਹੀ ਬਸ।
ਚਲੋ ਪਾ ਲਓ।
ਹਾਂਜੀ ਜੀ, ਆਪਾਂ ਲਾਈਟ ਜਿਹੜੀ ਇੱਥੇ ਜਾ ਚੁੱਕੀ ਆ, ਕੱਪੜੇ ਵਗੈਰਾ ਧੋ ਕੇ ਹੋ ਚੁੱਕੇ ਸੀਗੇ ਫ੍ਰੀ, ਤੇ ਕੱਪੜੇ ਸਾਡੇ ਤੁਸੀਂ ਢੇਰ ਦੇਖ ਸਕਦੇ ਹੋ। ਸਾਰੇ ਕੱਪੜੇ ਧੋਤੇ ਆ, ਇੱਧਰੋਂ ਆ ਵੀ ਕੱਪੜੇ ਧੋਤੇ, ਇੱਧਰ ਉਹ ਵੀ, ਤੇ ਅੰਦਰ ਹਨੇਰਾ ਬਹੁਤ ਜ਼ਿਆਦਾ ਹੋਇਆ ਪਿਆ। ਇੱਧਰ ਵੀ ਕੱਪੜੇ ਸੁੱਕਣੇ ਪਏ ਆ, ਇੱਧਰ ਵੀ ਸੁੱਕਣੇ ਪਏ ਆ। ਸੋ ਬਹੁਤ ਹੀ ਜ਼ਿਆਦਾ ਲਾਈਟ ਗਈ ਹੋਈ ਆ, ਬਹੁਤ ਹੀ ਟਾਈਮ ਹੋ ਗਿਆ ਲਾਈਟ ਗਈ ਨੂੰ, ਤੇ ਇੱਥੋਂ ਆਪਾਂ ਸੁਕਾਇਆ ਵੀ ਬੜਾ ਔਖਾ ਆ ਵਿਹੜਾ, ਇੱਧਰੋਂ ਅੰਦਰਲੇ ਵੀ ਤੇ ਬਾਹਰੋਂ ਵੀ। ਇੱਥੇ ਪਾਣੀ ਜਿਹੜਾ ਨਾ ਰੁਕ ਜਾਂਦਾ, ਸੋ ਇਸ ਕਰਕੇ। ਤੇ ਹੁਣ ਆਪਾਂ ਇੱਥੇ ਖੜੇ ਹੋਏ ਆ, ਵਿਕਰਮ ਹੁਣੀ ਗੱਡੀ 'ਚ ਆ, ਉਹਨਾਂ ਦੇ ਫਰੈਂਡ ਆਏ, friend friend you know friend ਗੱਡੀ 'ਚ ਬੈਠੇ ਹੋਏ ਆ। ਤੇ ਮੈਂ ਤਾਂ ਉੱਪਰ ਆਈ ਸੀਗੀ ਕੱਪੜੇ ਦੇਖਣ ਲਈ, ਮੈਂ ਕਿਹਾ ਚਲੋ ਕੱਪੜੇ ਦੇਖ ਕੇ ਆਉਂਦੇ ਆ। ਤੇ ਉੱਪਰ ਜਿਹੜਾ ਥੋੜ੍ਹਾ ਜਿਹਾ ਹੁਮਸ ਜਿਹੀ ਆ, ਥੱਲੇ ਜਿਹੜੇ ਉਹ ਠੰਡਾ ਹੋਇਆ ਪਿਆ। ਤੇ ਹੁਣ ਆਪਾਂ ਥੱਲੇ ਜਾਂਦੇ ਆ।
ਅੱਜ ਦੇਖਦੇ ਆ ਸਬਜ਼ੀ ਕਾਹਦੀ ਬਣਾਉਣੀ ਕਾਹਦੀ ਨਹੀਂ। Yes yes baby yes. ਹਾਏ।
ਕਾਂਟੇ ਆਉਂਦੇ ਮੋਟੇ ਮੋਟੇ।
ਹੈਂ?
ਕਾਂਟੇ ਹੋਣਾ ਨਾ ਉੱਥੇ।
ਕੱਢ। ਕਿੱਥੇ?
ਬਾਹਰ ਉਹੀ ਵੀ ਘੁੰਮਦੇ ਘੁੰਮਦੇ ਆਉਂਦੇ।
ਬਾਹਰਲੀ ਸਾਈਡ ਆ ਉਹ। ਬਾਹਰਲੀ ਸਾਈਡ ਆ, ਬਹੁਤ ਜ਼ਿਆਦਾ ਘੁਣ ਜਿਹੀ ਪਈ ਆ। ਇੱਥੇ ਚੇਅਰਾਂ ਵਗੈਰਾ ਹੋਵੇ ਨਾ,
ਹੂੰ।
ਚੇਅਰਾਂ ਹੋਵੇ ਤਾਂ ਆ।
ਕਿੱਥੇ ਬਹਿਣਾ?
ਇੱਥੇ ਬੰਦਾ ਬਹਿ ਜਾਂਦਾ ਬਾਹਰ।
ਹਾਂ, ਚਿਹਰਾ ਉੱਥੇ ਤਾਂ ਹੈਗੀ ਆ ਸੀ।
ਹੂੰ। ਇੱਥੇ ਆ ਕੌਣ ਮੰਮਾ ਇੱਥੇ?
ਕਿੱਦਾਂ? ਉਹ ਉਹਦੇ
ਪਤਾ ਨਹੀਂ ਕੀ ਕਰਦੇ ਅੰਦਰ।
ਉਹਦੇ ਅਮਰੂਦ ਲੱਗੇ।
ਮੰਨੂ ਸਾਡਾ ਵੀ ਅੰਦਰ ਆ ਬੈਠਾ ਹੋਇਆ, ਉਹ ਆਰਾਮ ਨਾਲ ਗੱਡੀ।
ਉਹਦੇ ਅਮਰੂਦ ਲੱਗੇ।
ਅਮਰੂਦ
ਆਹ ਬੂਟਾ।
ਕਿੱਥੇ ਆ?
ਉਹ ਪਿੱਪਲ ਦੇ ਨਾਲ ਥੱਲੇ ਉਹਦੇ।
ਹਾਂ, ਓਏ ਹੋਏ,
ਉਹਦੇ ਲੱਗੇ। ਪੱਕੇ ਪੱਕਾ ਬੂਟਾ।
ਅਮਰੂਦ ਲੱਗੇ ਉੱਥੇ। ਮੰਮੀ ਦੀ ਨਜ਼ਰ ਪੈ ਗਈ ਆ।
ਮੈਂ ਕੱਲ੍ਹ ਦੇ ਦੇਖੇ।
ਹਾਂ।
ਮੈਂ ਇੱਥੋਂ ਦੀ ਆਈ ਕੱਲ੍ਹ ਦਾਣੇ ਜੋ ਲੈ ਕੇ।
ਅੱਛਾ,
ਇੱਥੋਂ ਦੀ ਨਿਕਲੇ।
ਠੀਕ ਆ। ਹਾਏ, ਹਾਂ, ਭਾਜੀ ਕਿੱਧਰੋਂ ਆਇਆ? ਮੈਨੂੰ ਲੱਗਦਾ ਇਹਦਾ ਮੋਟਰਸਾਈਕਲ ਉਹ ਖੜਾ, ਇਹ ਰਾਸਤਾ ਭੁੱਲ ਗਿਆ।
ਕਿਹਦਾ? ਆਹੋ, ਸਿੱਧੇ ਆ ਗਏ ਇੱਥੇ।
ਰਾਸਤਾ ਵਿਚਾਰੇ ਨੂੰ ਭੁੱਲ ਗਿਆ ਹੋਣਾ। ਸਾਰਿਆਂ ਨੂੰ, ਕਈਆਂ ਨੂੰ ਮਿਸਟੇਕ ਲੱਗ ਜਾਂਦੀ ਨਾ।
ਹਾਂ।
ਇਹ ਸਾਡਾ ਘਰ ਇੱਧਰ ਪਿੱਛੇ ਆ ਤਾਂ ਕਈਆਂ ਨੂੰ ਲੱਗਦਾ ਵੀ ਅੱਗੋਂ ਦੀ ਉੱਧਰਲੀ ਸਾਈਡ ਆ, ਇੱਦਾਂ ਹੋ ਜਾਂਦੀ।
ਆਹੋ। ਉਹ ਇੱਥੋਂ ਵੀ ਸਿੱਧੀ। ਬਾਹਰ ਦਾ ਹਵਾ ਆ ਨਾ।
ਆ ਜਾਓ ਅੰਦਰ ਹੀ। ਹੂੰ।
ਕੀ ਕਰਨਾ?
ਬਾਹਰ ਹਵਾ ਚੱਲਦੀ ਆ।
ਆ ਇੱਥੇ ਬਹਿ ਜਾ।
ਕਿੱਦਾਂ ਚੱਲੇ?
ਬੜੀ ਬਾਹਰ ਕੋਲ ਬਾਹਰ ਕੁੱਲੇ।
ਹਮ, ਚੱਲੇ ਆਪ।
ਇਹ ਧੋਲੇ ਆਇਆ ਮਹਿੰਦੀ ਲੈ ਕੇ ਆਉਣੀ। ਹੁਣ ਜਿੱਦਾਂ ਦੀ ਮੈਂ ਸੋਚਿਆ ਮੈਂ ਆਪਣੇ ਤੋਂ ਬੋਕਸ ਲਿਆਉਣਾ ਮਹਿੰਦੀ ਲਿਆਉਣੀ, ਉਦਾਂ ਦਾ ਮੈਨੂੰ ਪੈਸੇ ਦੇ ਕੇ ਤੋਰ ਦੇਈ। ਆਉਣੀ ਨੀ।
ਹੈ ਨਹੀਂ ਹੈ। ਭਾਜੀ ਨੇ ਜ਼ਿਆਦਾ
ਓਹੋ, ਬਹੁਤ ਬੁਰਾ ਹਾਲ ਹੋਇਆ।
ਜ਼ਿਆਦਾ ਤੇ ਭਾਜੀ ਆਏ, ਉਹਦੀ ਲਾਈਟ ਹੀ ਨਹੀਂ ਹੈਗੀ।
ਆਹੋ, ਕਹਿੰਦਾ ਮੇਰੀ ਵੀਡੀਓ ਬਣਦੀ ਹੈ।
ਮਨੂ ਆ ਜਾ ਨੰਨੂ।
ਚੱਲ ਮਨੂ, ਬਾਏ। ਓਏ ਬਾਏ। ਬਰੁਮ ਬਰੁਮ ਨਾ ਕਰ ਤੂੰ ਗਰਮ ਹੈ। ਆ ਜੀ ਜਦੋਂ ਮਰਜ਼ੀ, ਕੋਈ ਨਹੀਂ। ਹੁਣ ਨਹੀਂ, ਘੰਟੇ ਕੁ ਤੱਕ ਆ ਜੀ ਮੇਰੇ ਕੋਲ, ਠੀਕ ਆ? ਚੰਗਾ guys, bye bye.
Okay bye bro.
Bye ਕਰ ਦੇ ਤੂੰ, ਬਾਏ। ਚੱਲਾਂ ਤੂੰ ਨਾਲ ਹੀ,
ਆ ਤੂੰ ਆ ਜਾ ਟਾਟਾ।
ਟਾਟਾ।
ਤੂੰ ਚੱਲਾਂ ਨਾਲ ਹੀ।
ਭਾਜੀ ਨੇ ਮੋਟਰਸਾਈਕਲ ਆਪਣਾ ਉੱਧਰ ਖਿਲਾਰਿਆ ਹੋਇਆ।
ਨੀਕਰ ਦੇਖੀ ਉਹਦੀ?
ਉਹ ਤੂੰ ਉੱਥੇ ਖਲਾਰਤਾ।
ਉਹਦੀ ਨੀਕਰ ਤਾਂ ਦੇਖ।
ਆਹੋ, ਨਿੱਕਰ ਦੇਖੋ ਪੁੱਠੀ ਪਾਈ।
ਚੰਗਾ ਤੂੰ ਚੱਲਾਂ, ਬਾਏ ਕਰ ਦੇ।
ਉੱਠੀ ਨਹੀਂ, ਭਲਵਾਨ ਵਾਲੀ ਆ।
ਤੂੰ ਚੱਲਾਂ ਆਪਣਾ ਘੋੜਾ ਹੋਵੇ ਪਿੰਡ। ਕਰਦੇ ਬਾਏ।
ਕਰਦੇ ਚਲੋ ਚਲੋ ਜੀ।
ਕਿੱਥੇ ਚੱਲਾਂ
ਦਾਦੇ ਕਿੱਥੇ ਚੱਲਾਂ ਮੈਂ? ਕਿੱਥੇ ਚੱਲਾਂ?
ਹੈ?
ਚਲੋ ਕਹਿੰਦਾ ਕਹਿੰਦਾ ਚਲੋ।
ਤੈਨੂੰ ਫੇਰ ਛੱਡਣ ਆਉਂਗਾ।
ਹਾਂ।
ਆ ਜਾ ਮੈਨੂੰ।
ਚੱਲ ਚੱਲ ਚੱਲ
ਉਹਦੇ ਅਮਰੂਦ ਦਿਖਾਵਾਂ ਤੈਨੂੰ ਅਮਰੂਦ।
ਚੱਲ ਉਹਦੇ ਪਾਪਾ ਚੱਲੇ ਗੱਡੀ 'ਚ।
ਉਦੋਂ ਉਹ ਤੱਕ ਝੂਟਾ ਲੈ ਲੈਣਾ।
ਹੋ ਗਿਆ ਝੂਟੇ ਲੈਣ। ਹਾਏ ਰੱਬਾ। ਹਾਂਜੀ, ਮੈਨੂੰ ਲੱਗਦਾ ਹੁਣ ਭਾਜੀ ਵੀ ਚੱਲ ਗਏ, ਹੁਣ ਲਾਈਟ ਵੀ ਆ ਜਾਣੀ,
ਲੱਗਦੀ ਆ। ਆਹ ਕੇਬਲ ਦੀ ਆ ਤਾਰ,
ਕਿਉਂਕਿ ਏਦਾਂ ਹੀ ਹੁੰਦੀ, ਏਦਾਂ ਹੁੰਦੀ ਆ ਜਦੋਂ ਨਾ ਪ੍ਰਾਹੁਣੇ ਆਏ ਹੋਣ ਤਾਂ ਉਦੋਂ ਲਾਈਟ ਨਹੀਂ।
ਕੇਬਲ ਤਾਰ ਦੀ ਆ ਇਹ ਹਨਾ।
ਹਾਂ, ਜਦੋਂ ਤਾਂ ਪ੍ਰਾਹੁਣੇ ਆਏ ਹੋਣ ਉਦੋਂ ਲਾਈਟ ਨਹੀਂ ਆਉਂਦੀ।
ਹਾਂ।
ਆਹ ਆ ਗਿਆ ਝੂਟੇ ਲੈ ਕੇ।
ਚੱਲ ਲੈ ਲੈ ਝੂਟਾ।
ਆ ਜਾ ਹੁਣ, ਆ ਜਾ ਮਨੇ, ਆ ਜਾ।
ਚਲੋ ਜੀ, ਚਲੋ ਜੀ, ਚਲੋ ਜੀ।
ਚਲੋ ਜੀ,
ਓ ਬੋ ਬੋ ਬੋ।
ਹੋ ਹੋ ਹੋ, ਝੂਟੇ ਲੈਣੇ।
ਚੱਲ ਜੀ, ਉਹਨਾਂ ਨੇ ਝੂਟੇ ਲੈ ਕੇ
ਚਲੋ ਬਾਏ। ਹਾਂ ਬਾਏ, ਚੱਲ ਬਾਏ।
ਆਹ ਤੇ ਪਾਪਾ ਗੱਡੀ 'ਚ ਚੱਲੇ, ਪਾਪਾ ਗੱਡੀ 'ਚ ਚੱਲੇ।
ਉਹਨਾਂ ਮੈਂ ਉਹ ਮੈਂ ਸਬਜ਼ੀ ਲੈਣ ਚੱਲਾਂ, ਸਬਜ਼ੀ ਲੈਣ ਚੱਲਾਂ।
ਨਹੀਂ, ਆਹ ਦੇ ਮਰ ਗਿਆ, ਆਹ ਦੇ ਡਿੱਗਿਆ ਹੈ, ਆਹ ਦੇ, ਆਹ ਦੇ ਮਾਰਤਾ ਮੈਂ। ਜਾਲੀ ਭੇਜ ਦੇਵਾਂ,
ਹੋਰ ਜਾਲੀ ਵਾਲਾ ਬੂਹਾ ਪੇੜ ਦੋ।
ਇਹਦੇ ਕਰਕੇ ਆਉਂਦਾ ਮੱਛਰ। ਚੱਲ। ਹਾਏ ਹਾਏ, ਇਹ ਉਹ ਦੰਦੀ ਵੱਢੀ ਮੇਰਾ। ਆਹ ਦੇ, ਆਹ ਦੇ, ਆਹ ਦੇ ਇੱਕ ਫਿਰਦਾ, ਆਹ ਆਹ ਆਹ
ਮੰਮੀ ਮੱਛਰ ਮਾਰੀ ਜਾਂਦੇ।
ਦੇ।
ਇਹ ਕਰਦੇ
ਬਈ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ ਤੇ ਲਾਈਟ ਹਜੇ ਤੱਕ ਨਹੀਂ ਆਈ।
ਸੋਹਣਾ ਕਰਦੇ ਉਹ ਤਾਂ ਅਸੀਂ ਬਿਨਾਂ ਟੰਗ ਲਾਈਏ ਕਰਦੇ।
ਆਹ ਦੇ ਲੋ। ਨਾ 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 ਨਾ, ਲਾਈਟ ਨਹੀਂ,
ਲਾਈਟ ਨਹੀਂ ਆਈ। ਉਹ ਹੂੰ ਤੂੰ ਚਲੇ ਝੋਨਾ ਬਣ ਗਿਆ।
ਲਾਈਟ ਨਹੀਂ ਆਈ, ਕੀ ਕਰੀਏ ਹੁਣ? ਇੱਥੇ ਕਿ ਠੰਡਾ ਲੱਗਦਾ ਕਿਉਂਕਿ ਉੱਪਰ ਤਾਂ ਸਾਰਾ ਬੰਦ ਹੈ।
ਨਾਲੇ ਕਹਿੰਦੇ ਸ਼ਹਿਰਾਂ 'ਚ ਲਾਈਟ ਨਹੀਂ ਜਾਂਦੀ, ਸ਼ਹਿਰ 'ਚ ਨਹੀਂ।
ਇੱਧਰ ਹੋ।
ਮੈਂ ਕਹਿੰਦੀ ਸਿਖਰ ਜਾ ਕੇ ਬਹਿ ਜਾਈਏ।
ਹੂੰ
ਉੱਪਰ ਮੱਛਰ ਦਾ।
ਹੈਂ,
ਆਹ ਦੀ, ਆਹ ਦੀ ਹਵਾ।
ਬਾਹਰਲੀ ਸਾਈਡ ਹੈਗੀ ਓਦਾਂ ਹਵਾ ਨਾ।
ਇੱਧਰ ਬੱਬਾ ਕਰ, ਕੀ ਕਰ।
ਕਰੰਟ ਚ ਨੀ ਤਾਰਾਂ।
ਆਹ ਕੀ ਕਰਦੇ ਦੋਨੋਂ ਜਣੇ? ਆਹ ਦੇਖੋ, ਆਹ ਦੇਖੋ। ਇਹ ਕਹਿੰਦਾ ਮੇਰੇ ਦਰਦ ਹੁੰਦੀ, ਸੱਚ ਕਹਿੰਦਾ ਇੱਥੇ
ਆਹ ਦੇ, ਆਹ ਦੇ ਲਾਲ ਹੋਇਆ ਪਿਆ ਉਹਦਾ ਥੱਲੇ
ਪੱਕਾ ਆ,
ਛਾਲੇ ਛਾਲੇ ਪੈ ਗਏ।
ਜਵਾੜਾ। ਦਰਦ ਹੁੰਦੀ ਆ ਬੁੱਬੇ
ਜਵਾੜਾ
ਕਦੇ ਹੀ ਆ, ਪੱਕਾ ਆ।
ਤੇ।
ਡਾਕਟਰ ਨੂੰ ਬੁਲਾ ਕੇ ਆ ਗਿਆ।
ਉਹ ਚੱਪਲ ਪਾ ਪਹਿਲਾਂ, ਫੇਰ ਡਾਕਟਰ ਨੂੰ ਲੈਣੀ।
ਬਾਹਰ ਨਹੀਂ ਜਾਣਾ।
ਹੁਣ ਕੀ ਕਰੀਏ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਲਾਈਟ ਚਲ ਗਈ ਆ, ਲਾਈਟ ਗਈ। ਲਾਈਟ ਗਈ ਨੂੰ ਕਿੰਨਾ ਟਾਈਮ ਹੋ ਗਿਆ ਆ, ਸੋ ਲਾਈਟ ਨਹੀਂ ਹੈਗੀ।
ਇੱਥੇ ਆ ਜਾ ਬਾਹਰ।
ਲਾਈਟ ਨੂੰ ਕਿੰਨਾ ਟਾਈਮ ਨਹੀਂ, ਘੰਟੇ ਹੀ ਮੈਂ ਕਹਿੰਦੀ ਕਿੰਨੇ ਹੋ ਗਏ ਆ।
ਨਹੀਂ, ਇੱਥੇ ਆ ਜਾ, ਉੱਥੇ।
ਦੋ ਤਿੰਨ ਘੰਟੇ ਹੋ ਗਏ ਲਾਈਟ ਗਈ ਨੂੰ।
ਡਾਕਟਰ ਨੇ
ਡਾਕਟਰ ਇੱਥੇ ਨੀ ਗਾ, ਇੱਧਰ ਆ।
ਭਰਾਵਾ ਡਾਕਟਰ ਨੇ ਆ ਜਾਣਾ, ਮੁੰਡਾ ਇੱਕੋ ਹੀ ਗੱਲ ਬਾਰ-ਬਾਰ ਕਰਦਾ ਰਹਿੰਦਾ।
ਮੇਰਾ ਤਾਂ ਚਾਹ ਪੀਣ ਨੂੰ ਦਿਲ ਕਰਦਾ ਯਾਰ। ਸਿਲੰਡਰ ਵੀ ਸਾਡਾ ਇੱਥੇ, ਸਿਲੰਡਰ ਭਰਾਉਣ ਨੂੰ ਵੀ ਦੇਖਣਾ ਪੈਣਾ ਆਪਾਂ ਨੂੰ, ਕਾਪੀ ਕੂਪੀ ਲੱਭਣੀ ਪੈਣੀ ਕੋਈ। ਕਾਪੀ ਹੈ ਨਹੀਂ ਆਪਣੇ ਕੋਲ ਸਿਲੰਡਰ ਵਾਲੀ? ਤੁਹਾਡੇ ਕੋਲ ਹੈਗਾ ਕੀ ਆ?
ਕਾਪੀਆਂ ਵੀ ਹੈਗੀ ਆ, ਉਹ ਕਰਾਉਣੀ ਪੈਣੀ ਆ ਨਵੇਂ ਸਿਰੇ।
ਹਾਂ, ਕੀ ਨਵੇਂ ਸਿਰੋਂ ਕਦੋਂ ਹੋਣੀ ਆ ਉਹ?
ਪੈਸੇ ਲੱਗਣੇ ਉੱਤੇ ਹੁਣ।
ਪੈਸੇ ਫੇਕ ਹੀ ਹੋ ਗਿਆ ਪੈਸੇ ਜਿਹੜੇ।
ਬੋ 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 ਬੋ।
ਡੋਗੋ ਬਣ ਗਿਆ,
ਇੱਥੇ ਡੋਡੋ ਆ, ਡੋਡੋ ਨੂੰ ਕਰਦਾ ਬਾਊ
ਡੋਗੋ।
ਡੋਡੋ ਬਣ ਗਿਆ
ਬਾਊ ਬਾਊ। ਨੰਨੂ ਤੁਹਾਡੇ
ਪਾਪਾ ਲੈ ਕੇ ਆ ਗਿਆ ਡੋਡੋ।
ਹੈ।
ਕਿਹੜਾ?
ਪਾਪਾ ਲੈ ਕੇ ਆ ਗਿਆ।
ਇਹ ਆਹ ਸੁੰਡੀ ਕਿੱਦਾਂ ਦੀ,
ਕਿੱਦਾਂ?
ਨੰਨੂ ਦੇ ਰੱਖ ਹੀ ਦੇਣਾ ਉਹਨਾਂ ਨੇ।
ਮੈਂ ਮੈਂ
ਕੀੜਾ ਦੇ ਕਿੱਦਾਂ ਦਾ।
ਕਿੱਥੇ ਆ?
ਆਹ ਦੇਖ, ਇਹਦੇ ਇਹਦੇ ਉੱਪਰ ਕੀ ਬਣਿਆ?
ਆਹੋ ਏ ਲੱਗ
ਨਹੀਂ ਨਹੀਂ, ਇਹਨੂੰ ਕੁਛ ਨਹੀਂ ਕਹਿਣਾ ਆਪਾਂ, ਨਹੀਂ ਮਾਰਨਾ ਨਹੀਂ ਆਪਾਂ, ਰਹਿਣ ਦੋ।
ਇਹਦੇ ਉੱਪਰ ਗੋਲ ਚੱਕਰ ਵਾ।
ਉਹ ਕੋਈ ਨਾ, ਖੇਡ ਲਾ ਸੱਤ, ਨਹੀਂ ਕੁਛ ਨਹੀਂ ਕਹਿਣਾ,
ਕੁਛ ਵੀ ਨਹੀਂ ਆ।
ਇਹ ਜੋਕ ਆ ਇਹ।
ਖੇਲਣ ਦੇ। ਉਹ ਖੇਲੋ
ਕਿਹੜਾ ਪੱਬੂ ਕਹਿੰਦੇ ਪਏ
ਆਹ
ਨਜ਼ਾਰੇ ਲਓ,
ਆ?
ਦੇ,
ਉਹਦਾ ਨਜ਼ਾਰੇ ਲਓ।
ਉਹ ਬਿੱਕੂ, ਉਹਦੇ ਪੱਬੂ
ਮਾਮਾ ਵਾਲੇ।
ਇਹ ਕਿੰਨਾ ਭੈੜਾ ਆ।
ਪੱਬੂ ਦੇਖਿਓ ਕੀ ਆ
ਇਹ ਕੀ ਹੈ?
ਜੋਕ ਲੱਗਦੀ ਇਹ, ਜਿਹੜੀ ਜੋਕਾਂ ਹੁੰਦੀਆਂ।
ਉਹਦੇ।
ਇਹ ਮੋਰੇ ਮੂੰਹ ਹੁੰਦੇ ਇਹਦੇ, ਜੋਕ ਜੀ ਆ ਇਹ, ਪਤਾ ਮੈਨੂੰ।
ਇਹ ਉਹ ਤਾਂ ਉੱਤੇ ਭਾਂਡਾ ਜਿਹਾ ਬਣਿਆ।
ਇੱਕ ਭੱਬੂ ਆ, ਉਹਦੇ ਮੂੰਹ ਆ ਨਾ ਮੂਹਰੇ ਏਦਾਂ, ਜਿੱਦਾਂ ਗੱ- ਉਹ ਨੀ ਹੁੰਦਾ, ਕੀ ਕਹਿੰਦੇ ਹੁੰਦੇ ਉਹਨੂੰ, ਤਾਂ ਏਦਾਂ ਆ ਮੂੰਹ ਉਹਦਾ, ਏਦਾਂ ਮੂਹਰੇ ਏਦਾਂ। ਉਹ ਪਤਾ ਕਿੰਨੇ ਦਾ ਇੰਡੀਆ 'ਚ? ਪਝੱਤਰ ਲੱਖ ਦਾ ਉਹ ਭੱਬੂ।
ਉਹ ਲੱਝਦਾ ਨਹੀਂ, ਉਹ ਬੜਾ ਮੁਸ਼ਕਲ ਮਿਲਦਾ ਉੱਦਾਂ।
ਤੁਹਾਨੂੰ ਕਿੱਦਾਂ ਪਤਾ? ਆਹੋ, ਦੋ ਤਿੰਨ ਦੋ ਤਿੰਨ ਰੰਗ ਦਾ ਉਹ, ਨੀਲੇ ਜਿਹੇ ਰੰਗ ਦਾ ਉਹ।
ਉਹ ਆਹੋ, ਦੂਜੇ ਦੋ ਤਿੰਨ ਰੰਗ ਹੁੰਦੇ, ਉਹ ਮੈਨੂੰ ਟੀ ਵੀ ਦੇ ਵਿੱਚ ਦਿਖਾਉਂਦੇ ਨੀ ਹੁੰਦੇ।
ਤੁਹਾਨੂੰ ਕਿੱਦਾਂ ਪਤਾ? ਹਾਂ, ਉਹਦਾ ਰੰਗ ਮੂੰਹ ਆ ਨਾ ਉਹਦੇ ਮੂਹਰੇ ਏਦਾਂ ਏਦਾਂ ਆ, ਉਹਦੇ
ਮਾਮਾ ਮਾਨੂ
ਹਾਂ
ਸਾਈਡ ਨੂੰ ਏਦਾਂ ਚੀਜ਼ਾਂ, ਤੇ ਉਹ
ਮੈਂ ਮਾਮਾ
ਹਾਂ ਉਹ
ਪਝੱਤਰ ਲੱਖ ਰੁਪਏ ਦਾ।
ਮਾਨੂ ਮੈਂ ਟੱਪਲ।
ਕੱਲਾ ਹੀ ਭੱਬੂ ਇੱਕ।
ਥਾਪੜ ਮਾਰੂ ਮੈਂ।
ਕੀ ਮਾਰੂ?
ਆਹ ਦੇ ਇਹਨੇ ਬਿੰਨਾ ਜਿਹਾ ਕੀ ਰੱਖਿਆ ਮੂਹਰੇ, ਆਹ ਦੇਖ ਤਾਂ ਬਿੰਨਾ ਜਿਹਾ ਰੱਖਿਆ, ਆਹ ਦੇਖ ਤਾਂ ਸੁੰਡੀ ਕਿੱਦਾਂ ਦੀ।
ਖਾ ਮੀਨਾ ਮੀਨਾ ਖਾਓ।
ਇਹਨੂੰ ਦਿਖਾ ਜਿਹੜਾ ਬਾਹਰ ਆਉਂਦਾ, ਇਹਨੂੰ ਦਿਖਾਈ। ਠੀਕ
ਇਹਦਾ
ਦਾਂ ਦਾਂ ਮੈਂ।
ਮਜ਼ਾਕ
ਡੋਨ ਮੈਂ
ਡੋਨ ਮੈਂ
ਤੂੰ ਆ ਕੇ ਤਾਂ ਦੇਖ ਵਿਕਰਮ, ਦੇਖੀ ਤਾਂ ਸਹੀ।
ਰੱਬਾ।
ਇਹ ਬਦਮਾਸ਼ੀ ਕਰੋ ਹੈਂ।
ਓਏ ਵਿਕਰਮ, ਆਹ ਦੇ ਉੱਤੇ ਉਹਦੇ ਬਾਂਟਾ ਜਿਹਾ ਕੀ ਬਣਿਆ, ਗੋਲ ਚੱਕਰ ਜਿਹਾ।
ਇਹ ਸਿਰ ਫੜ ਲਿਆ ਉਹਨੇ ਬਾਹਰ ਜਾ ਕੇ ਉਹਦੇ ਆਪਣਾ ਮਨਵੀਰ ਨੇ, ਉਹਦੇ ਉਹਦੇ ਮਨਵੀਰ ਨੇ ਸਿਰ ਫੜ ਲਿਆ ਉਹਦੇ
ਹਟਿਆ ਮੰਮਾ।
ਇਹਨੂੰ ਇਹਨੂੰ ਕੋਈ ਗੋਲ ਚੱਕਰ ਜਿਹਾ ਦੇਖੀ ਕੀ ਬਣਿਆ।
ਉਹਦੇ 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 ਉਹ ਸਿਰ ਕਿੱਦਾਂ ਫੜਿਆ ਉਹਨੇ?
ਆਹੋ ਆਹੋ।
ਠੀਕ ਹੈ ਤੇ ਫੜੀ ਫਿਰਦਾ ਸਿਰ ਏਦਾਂ।
ਏਦਾਂ ਦੇਖਦਾ ਮੱਥੇ ਤੇ ਹੱਥ ਰੱਖ ਕੇ।
ਉਹ ਅੱਛਾ, ਦੇਖਦਾ ਏਦਾਂ।
ਆਹੋ, ਉਹਨੂੰ ਏਦਾਂ ਤਾਂ ਏਦਾਂ ਤਾਂ ਰੱਖਣਾ ਨਹੀਂ ਆਉਂਦਾ ਤੇ ਏਦਾਂ ਫੜਿਆ ਉਹਨੇ।
ਦੇਖਦਾ ਉਹਨੂੰ ਏਦਾਂ ਦੇਖਦਾ ਨਹੀਂ ਨਾ, ਏਦਾਂ ਕਰਕੇ ਦੇਖਦਾ ਏਦਾਂ ਕਰ।
ਅੱਛਾ,
ਹਾਂ।
ਆਹ ਦੇਖ ਤੇ ਸਹੀ ਕਿੱਦਾਂ ਦੀ ਆ ਸੁੰਡੀ।
ਹਾਏ ਰੱਬਾ, ਲਾਈਟ ਆ ਗਈ ਤੇ ਸ਼ਾਮ ਦੇ ਸੱਤ ਅੱਠ ਵੱਜ ਚੱਲੇ।
ਦੇਖੀ ਇਕੱਠੀ ਹੋ ਗਈ ਉਹਦੇ।
ਬਿੱਕੂ ਜਾ ਕੇ ਮੰਮਾ ਭੱਬੂ ਭੱਬੂ ਦਿਖਾਇਓ, ਦੇਖਿਓ।
ਹੁਣ ਉਹਦਾ ਚਾਹ ਉਹ ਰਹਿਣ ਦੇ, ਉਹਦਾ ਕੀ ਦੇਖਣਾ,
ਪਹਿਲਾਂ ਭੱਬੂ ਦੇ ਮਜ਼ਾਕ ਨਹੀਂ ਦੇਖ, ਸਾਰਿਆਂ ਨੇ ਕਹਿਣਾ ਇਹ ਕਿਹੜੀ ਚੀਜ਼ ਆ।
ਕਿਹੜੀ ਚੀਜ਼ ਆ, ਪਤਾ ਹੀ ਆ ਸਾਰਿਆਂ ਨੂੰ।
ਤੂੰ ਦੇਖੀ ਨਹੀਂ ਫੇ।
ਭਰਾਵਾ ਮੈਂ ਦੇਖ ਲਈ, ਇਕੱਠਾ ਹੋਇਆ ਉਹ ਤਾਂ ਪਿਆ।
ਆ ਇਹ ਨਹੀਂ ਭਰਾਵਾ, ਇੱਕ ਇਹ ਹੈ, ਇੱਕ ਉਹ ਦੇ, ਇਹ ਦੋ।
ਉਹ ਭਰਾ ਉਹ ਉਹਦੇ ਉੱਧਰ
ਉਹ ਦੋ ਆ,
ਇਹ ਮੁੰਡੇ ਦੇ ਇਹ ਮੁੰਡੇ ਦੇ ਨਾ ਚੜ ਜਾਵੇ।
ਤੇ ਇਹੀ ਆ ਵੀ ਦੋਨੇ ਜਾਣੀਆਂ
ਆਹੋ ਅੜੀਏ, ਆਹ ਦੇ ਦੇਖੀ ਆਹ ਤੇ
ਦੋਨੇ ਜਾਣੀਆਂ।
ਸਹੇਲੀਆਂ ਸਹੇਲੀਆਂ।
ਇਹ ਕਿੱਦਾਂ ਦੀਆਂ।
ਜਾ ਕੈਮਰਾ ਮਾਰਾ ਬੈਕ ਹੱਥ 'ਚ ਫੜ ਸਕਦੇ ਤੂੰ ਇਹਨਾਂ ਨੂੰ, ਨਹੀਂ ਕੁਛ ਕਹਿੰਦੀਆਂ ਇਹ।
ਇੱਕ ਉਹ, ਇੱਕ ਆ। ਲੈ ਗਜੋਕਾ ਵਾ।
ਹੈ ਤੁਸੀਂ ਗਲਾਸੀਆਂ ਡੇਗਤੀਆਂ।
ਉਹ ਕਰਨੀਆਂ,
ਕੀ ਕਰਨੀਆਂ, ਮੈਂ ਤਾਂ ਕੂੜੇ ਚ ਪਾਈਆਂ ਏ।
ਉਹ ਕਰਨੀਆਂ।
ਉਹ ਰੱਖ ਲੈਣੀ ਆ ਅਸੀਂ।
ਇਹਨੂੰ ਕਿੰਨਾ ਕੀ ਕਰਨਾ?
ਉਹ ਜਾ ਭਰਾਵਾ, ਆਹ ਕਿਹੜਾ ਭੱਬੂ ਆ?
ਪਾਣੀਆਂ ਹੁਣ
ਤੁਸੀਂ ਦੱਸ ਦਿਓ ਸਾਨੂੰ ਮਾੜਾ ਜਿਹਾ ਕੋਈ।
ਦੋ ਆ।
ਇਹ ਕਿੱਦਾਂ ਦੀ, ਇਹ ਕੀ ਚੀਜ਼ ਆ?
ਲਿਆਵਾਂ ਲਿਆਵਾਂ।
ਜੋ ਜੋਕ ਜੀ ਆ ਨਾ ਕੋਈ। ਉਹ ਇਹ ਕਿੱਦਾਂ ਦੀ ਆ? ਉਹ ਗੱਭਿਓ ਕਿੱਦਾਂ ਦੀ ਆ?
ਉਹਦੇ ਤੇ ਉਹਦੀ ਪਿੰਨਾ ਜਿਹਾ ਬਣਿਆ।
ਮਨੂ, ਇੱਥੇ ਬੈਠ, ਇੱਥੇ ਬੈਠੋ।
ਇਹਨੂੰ ਉੱਧਰ ਸਿੱਟੋ ਮੰਮੀ ਮਾੜਾ ਜਿਹਾ ਨਾ ਕਿਸੇ ਚੀਜ਼ ਨਾਲ।
ਤੁਸੀਂ ਇੱਥੇ ਬੈਠੋ। ਨਹੀਂ ਪੁੱਤ, ਤੁਸੀਂ ਨਹੀਂ ਜਾਣਾ ਬਾਹਰ।
ਰੁਕ।
ਰੁਕ ਰੁਕ।
ਡੰਡਾ ਵੀ
ਮੰਮੀ ਉੱਧਰ ਚਲ ਗਏ ਉਹਦੇ।
ਰੁਕ ਰੁਕ ਰੁਕ। ਨੰਨੂ, ਤੂੰ ਨਹੀਂ ਜਾਣਾ ਬਾਹਰ।
ਉਹ ਕਰਦਾ, ਉਹ ਕਰਦਾ, ਉਹ ਕਰਦਾ, ਇਹ ਬੁੱਗੀਆਂ ਕਰਦਾ ਉਹਨੂੰ।
ਮੈਂ ਇਸ ਮੁੰਡੇ ਤੋਂ ਹੈਰਾਨ ਆ ਇਹ। My home, my home,
ਪ੍ਰੀਤੀ, ਮੈਨੂੰ ਮਾਂਜਾ ਫੜਾ,
ਹੈ
my home. Home ਆ ਮੇਰਾ।
ਮਾਂਜਾ ਫੜਾਈ।
ਹੈ
ਕਿੱਥੇ ਪਿਆ?
ਉਹ ਉਹ ਸਕੂਟਰੀ ਲੱਗ ਗਈ।
ਕੀ
ਚੱਲ ਰਹਿਣ ਦੇ, ਡੰਡੇ ਨਾਲ ਛੱਡ ਦਿੰਨੀ ਆ ਉਹਦੇ।
ਆਹ ਕਰਦਾ, ਆਹ ਕਰਦਾ।
ਬਿੱਕੂ, ਇਹ ਤਾਂ ਕਿੰਨੀਆਂ ਹੀ ਆ ਸੁੰਡੀਆਂ ਜੀਆਂ, ਭਰਾਵਾ ਔਖਾ ਹੀ ਆ।
ਕਿੱਥੇ ਆ ਹੋਰ? ਕਿੱਥੇ ਆ?
ਆਹ ਦੇ ਕੋਂਦੀ, ਇਹ ਚੜ ਨਾ ਜਾਵੇ ਮੂੰਹ।
ਇਹ ਕਿੱਧਰੋਂ ਆਉਂਦੀਆਂ ਆ?
ਪਤਾ ਨੀ ਕੀੜੇ ਜੇ ਹੈ ਕਿੱਦਾਂ ਦੇ ਇਹ।
ਕਿਹੜੇ ਵਿਆਹ 'ਚ ਘੁੰਮਦੀਆਂ ਆ ਇਹ? ਉਹ ਇਕੱਠੀ ਹੋ ਗਈ ਉਹਦੇ।
ਅਸੀਂ ਬੈਠੇ ਦੇਖਿਆ ਪਤਾ ਕਿੱਥੇ ਆ?
ਉਹ ਮੰਮੀ ਤਾਂ ਗੋਲੀ ਬਣ ਗਈ।
ਪਤਾ ਨੀ ਕਿਹੜੀ ਚੀਜ਼ਾਂ ਆ ਇਹ।
ਉਹ ਇਹ ਕਿਹੜੇ ਲੜਦੀਆਂ ਲੁੜਦੀਆਂ ਹੁੰਦੀਆਂ ਮੰਮੀ?
ਗੰਦ ਜਿਹਾ।
ਇਹ ਪਤਾ ਨਹੀਂ
ਨਹੀਂ ਲੜਦੀਆਂ ਪ੍ਰੀਤੀ, ਇਹ
ਪਤਾ ਬੱਚਾ ਆ ਤਾਂ।
ਹੁੰਦਾ।
ਹੈ ਨਹੀਂ ਲੜਦੀਆਂ, ਕੋਈ ਐਡੀ ਗੱਲ ਨਹੀਂ ਹੈਗੀ। ਆਪਣੀਆਂ ਇਹ
ਵਿਕਰਮ ਨੂੰ ਤਾਂ ਵਰਦਾਨ ਮਿਲਿਆ
ਰਿਸ਼ਤੇਦਾਰ ਹੀ ਆ ਸਾਰੇ। ਉੱਦਾਂ ਤਾਂ ਕੋਈ ਰਿਸ਼ਤੇਦਾਰ ਆਉਂਦਾ ਨਹੀਂ, ਇਹ ਆ ਜਾਂਦੀਆਂ।
ਹੈ। ਮੰਮੀ, ਜਦੋਂ ਅਸੀਂ ਕਹਿਣਾ ਨਾ ਕਿ ਵਿਕਰਮ, ਹਾਏ ਹਾਏ ਕੁੱਤੇ ਕਿੰਨੇ ਆ, ਇਹ ਤੁਹਾਨੂੰ ਪੈ ਜਾਣੇ ਆ, ਆਪਣੇ ਮੋਟਰਸਾਈਕਲ ਦੇ ਥੱਲੇ ਆ ਜਾਣੇ।
ਹੂੰ।
ਨਾ ਜੀ ਨਾ, ਮੈਨੂੰ ਕਹਿੰਦੇ ਵਰਦਾਨ ਮਿਲਿਆ, ਮੈਨੂੰ ਨਹੀਂ ਇਹ ਕੁਛ ਵੀ ਕਹਿੰਦੇ।
ਪੈਂਦੇ ਹੁੰਦੇ ਸੀ ਦੱਸ, ਹੁਣ ਵੀ ਨਹੀਂ ਪੈਂਦੇ।
ਪੈਂਦੇ ਤਾਂ ਨਹੀਂ ਸੀ ਹੁੰਦੇ।
ਪ੍ਰੀਤੀ,
ਵੀਡੀਓ ਤਾਂ ਰੁਕੀ ਪਈ ਸੀ।
ਲੈ।
ਆਹ ਸਟੂਲਾਂ ਦੀ ਗੱਲ ਕਰਦੀ ਸੀ, ਵੀਡੀਓ ਰੁਕੀ ਪਈ ਸੀ। ਹੈਂ
ਡੌਨ ਆ ਕਹਿੰਦਾ ਮੈਂ।
ਕੀ ਇਹਨੂੰ?
ਏ ਕਹਿੰਦਾ ਡੌਨ
ਨੰਨੂ, ਆਪਾਂ ਦੋਨੇ ਡਾਉਨ ਆ ਜਾ।
ਉਹ ਉਹ ਹੂੰ
ਆ ਮੈਂ।
ਮੈਨੂੰ ਬਾਹਰ ਨਹੀਂ ਜਾਣਾ।
ਹੂੰ ਚੱਕ ਦੂੰ ਤੈਨੂੰ ਵੱਡੇ ਡੌਨ ਨੂੰ।
ਕਹਿੰਦਾ ਡੌਨ ਆ।
ਓਏ ਤੂੰ ਓ ਓ ਓ ਏ ਏ ਏ ਏ ਏ ਏ ਏ ਪ੍ਰੀਤੀ, ਇਹ ਪ੍ਰੀਤੀ ਨੂੰ ਲੈ ਜਾ ਤੂੰ।
ਬਰੋਬਰੀ ਕਰਦਾ। ਡੌਨ ਆ ਕਹਿੰਦਾ।
ਉਹ ਏ ਉਹ ਆਹ ਕਰਦਾ ਆ।
ਪਹਿਲਾਂ ਜਿਮ ਲਾ ਜਾ, ਪਹਿਲਾਂ ਜਿਮ ਲਾ।
ਇਹ ਪ੍ਰੀਤ ਆਹ ਕਰਦਾ।
ਅੰਦਰ ਅੰਦਰ ਆਣ ਕੇ, ਅੰਦਰ ਆਣ ਕੇ।
ਵਾਲ ਕਿੱਦਾਂ ਤਾਂ ਨੂੰ ਮੁੱਛਾਂ ਨੂੰ ਵੱਟ ਕਿੱਦਾਂ ਦੇਣਾ ਮੈਨੂੰ?
ਇਹ ਉਹ
ਮਨੂੰ ਇੱਧਰ,
ਮੈਂ
ਪ੍ਰੀਤੀ ਨੂੰ ਕਹਿੰਦਾ,
ਮਨੂੰ ਏਦਾਂ ਏਦਾਂ ਏਦਾਂ।
ਤੈਨੂੰ ਕੀ ਕਿਹਾ?
ਪ੍ਰੀਤੀ ਪ੍ਰੀਤੀ ਨੂੰ ਕਹਿੰਦਾ ਆ। ਇਹ ਮੁੱਛਾਂ ਨੂੰ ਵੱਟ ਦਿੰਦਾ। ਇਹ ਮੁੰਡਾ ਦੇਖ ਕਿੰਨਾ ਤੇਜ਼ ਆ।
ਇੱਧਰ ਆ ਜਾ
ਉਹਦੇ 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 ਡਿੱਗਣ ਲੱਗਾ ਸੀ ਡੌਨ।
ਨੰਨੂ। ਓਏ ਆ ਜਾ ਡੌਨ।
ਉਧਰ ਚੱਲ, ਉਧਰ ਚੱਲ।
ਡਾਊਨ ਉਹ ਉਹ ਡਿੱਗਣ ਲੱਗਾ, ਉਹਨੇ ਉੱਤੇ ਉੱਥੇ ਹੀ ਖੜ ਗਿਆ ਇੱਕ ਜਗ੍ਹਾ ਤੇ।
ਡੌਨ ਉਰੇ ਆ। ਇਹ ਮੇਰਾ ਡੌਨ ਆ।
ਨੰਨ, ਚੱਲ ਜਿਮ ਲਾ ਦੋ ਭਰਾਵਾ।
ਨੰਨੂ, ਕਿਹਦਾ ਡੌਨ ਆ ਤੂੰ? ਕੀ ਕਰਨਾ ਨੰਨੂ?
ਡੌਨ ਆ ਡੌਨ।
ਡੋ- ਨੰਨੂ ਮੇਰੀ ਗੱਲ ਸੁਣ, ਉਹ
ਝੂਟੇ।
ਉਹ ਇੱਥੇ ਨੀ ਝੂਟੇ ਲੈਣੇ ਆਪਾਂ।
ਡੌਨ ਉੱਥੇ ਨੀ ਝੂਟੇ ਦੇ ਹੁਣੇ ਭਰਾਵਾ, ਤੈਨੂੰ ਝੂਟੇ ਨਹੀਂ ਮਿਲਣੇ ਇੱਥੇ।
ਕਹਿੰਦਾ ਝੂਟੇ ਲੈਣੇ। ਅਸੀਂ ਬੈਠੇ ਤਾਂ ਦੇਖੋ ਦਰਵਾਜ਼ੇ ਦੇ ਮੂਹਰੇ ਕਿੱਦਾਂ।
ਤੇ ਹੁਣ ਲਾਈਟ ਹੈ ਨਹੀਂ, ਉਹ ਕੀ ਕਰੀਏ?
ਲੈ ਤਾਂ ਨਹੀਂ ਵੀ ਬਹਿਣਾ ਤਾਂ ਪੈਣਾ ਹੀ ਆ।
ਇਹ ਕਿੱਦਾਂ,
ਕੀ
ਇਹ ਜਿੱਦਾਂ ਮੰਗਣ ਵਾਲੀ।
ਲੈ।
ਆ ਵਿਆਹ ਸ਼ਾਦੀ 'ਚ ਨਹੀਂ ਆਉਂਦੀਆਂ ਆਂਟੀਆਂ,
ਗੇਟ ਮੂਹਰੇ ਬਹਿ ਜਾਂਦੀਆਂ।
ਕਹਿੰਦੇ ਹਾਏ ਵਧਾਈ ਲੈ ਕੇ ਜਾਣੀ
ਇੱਧਰ ਆ ਮਨਵੀਰ।
ਹੈ। ਮੰਮੀ, ਵਧਾਈ ਵਾਲੀ ਗੱਲ ਹੋ ਗਈ ਉਦੋਂ ਜਿੱਦਣ ਆਪਾਂ ਘਰੋਂ ਜਾਣਾ।
ਆਹੋ।
ਮੰਮੀ ਕਹਿੰਦੀ ਮੈਂ ਵਧਾਈ ਲੈ ਕੇ ਜਾਣਾ ਹੈ।
ਉਹ ਪਾਇਆ ਸੀ।
ਆਹੋ।
ਹਮ, ਆ ਜਾ ਡਾਕਟਰ।
ਡਾਕਟਰ।
ਅੰਦਰ ਆ ਜਾ।
ਆ ਡੌਨ ਆ ਗਿਆ ਡੌਨ।
ਮੈਨੂੰ ਨੰਗੇ ਪੈਰ ਨਹੀਂ ਪੁੱਤ ਬਾਹਰ ਜਾਣਾ।
ਇਕੱਲੇ ਭੱਜਦਾ ਰਹਿੰਦਾ।
ਡੌਨ।
ਚਲੋ ਜੀ, ਸ਼ੁਕਰ ਆ ਜੀ ਲਾਈਟ ਆ ਚੁੱਕੀ ਆ। ਬਾਈ ਬੜਾ ਔਖਾ, ਬਹੁਤ ਔਖਾ, ਬਹੁਤ ਔਖਾ, ਬਹੁਤ ਔਖਾ।
ਲਓ ਲਓ ਭਰਾਵਾ, ਜਾਓ, ਲਾਈਟ ਆ ਗਈ, ਬਹੁਤ ਸ਼ੁਕਰ ਆ ਮਾਲਕ ਦਾ। ਚਾਹ ਪੀਓ ਭਾਜੀ ਹੁਣ ਯਾਰ।
ਚਾਹ ਬਣਾਉਣੀ ਮੈਂ, ਚਾਹ ਬਣਾਈਏ। ਮੈਨੂੰ ਸਾਈਡ ਹੋ ਪੁੱਤ, ਚਾਹ ਬਣਾਈਏ ਆਪਾਂ।
ਭਾਜੀ, ਗੱਡੀ ਚਾਬੀ ਕੱਢੀ ਇੱਧਰੋਂ। ਆਹੋ ਆਹੋ।
ਉਹ ਕੀ ਚੱਲਦਾ ਪੱਖਾ?
ਹਾਂਜੀ, ਉੱਪਰਲਾ ਪੱਖਾ ਚੱਲਦਾ ਹੋਣਾ।
ਮੈਂ ਲੱਗੀ ਉਹ ਕਰਨ ਆਦਮੀ ਦੇਖਾਂ ਤੈਨੂੰ।
ਹਾਂ ਤੇ ਮੰਮੀ, ਲਾਈਟ ਆ ਗਈ ਸਵੇਰ ਦੀ ਯਾਰ।
ਹੁਣ ਆਈ ਲਾਈਟ, ਸਵੇਰ ਦੀ ਗਈ ਹੋਈ।
ਫੋਨ ਆਈ ਲਾਈਟ ਭਾਜੀ ਸਵੇਰ ਦੀ ਗਈ। ਯਾਰ ਲਗਾ ਉਹ ਪਾਇਆ।
ਚਾਰਜਰ ਲਗਾ ਲਓ ਫੋਨ, ਲਾਈਟ ਬਿਨਾ ਬਹੁਤ ਔਖਾ। ਸੋ ਹੁਣ ਆਪਾਂ ਚਾਹ ਲੱਗੇ ਬਣਾਉਣ। ਹਜੇ ਦੁੱਧ ਵਗੈਰਾ ਲੈ ਕੇ ਆਉਣਾ ਆ ਅਸੀਂ।
ਕੀ ਹੋਇਆ?
ਲੱਗ ਹੀ ਗਿਆ।
ਉਹ ਬੰਦ ਆ ਟਾਕੀ, ਦਸ ਵਾਰੀ ਭਾਈ ਨੇ ਖੋਲ ਕੇ ਲਾਤੀ ਆ।
ਲੋਕ ਨਹੀਂ ਲੱਗਦਾ ਕੋਈ ਦਾ।
ਉਹ ਭਰਾਵਾ, ਲੋਕ ਏਦਾਂ ਥੋੜ੍ਹਾ ਲੱਗਣਾ ਆ।
ਕੀ ਹੋਇਆ?
ਟਾਕੀ ਮੈਂ ਕਿਹਾ ਪਤਾ ਨਹੀਂ ਕਾਹਦੇ ਭਾਈ ਬੰਦ ਕਰੀ ਜਾਂਦਾ, ਲਾਈ ਜਾਂਦਾ। ਲੋਕ ਨਹੀਂ ਲੱਗਦੀ ਫਿਰ ਉਧਰੋਂ।
ਇਹ ਕੱਲੀ ਲੋਕ ਨਹੀਂ ਹੋਣ ਡਈ।
ਸਬਜ਼ੀ ਆਲੂਆਂ ਦੀ,
ਆਈ ਆ ਕੈਮਰਾ।
ਆਲੂਆਂ ਦੀ ਸਬਜ਼ੀ ਬਣਾਉਣ ਲੱਗੇ ਅੱਜ ਆਪਾਂ। ਹੈ ਚਲੋ ਬਣਾਏ ਫਿਰ। ਹਾਏ ਰੱਬਾ, ਲਾਈਟ ਨੇ ਬੜਾ ਦੁਖੀ ਕੀਤਾ। ਹੁਣ ਸੋਚਦੇ ਆ ਵੀ ਕੀ ਕਰੀਏ ਹੁਣ ਇੰਨੀ ਰਾਤ ਨੂੰ, ਇੰਨਾ ਹਨੇਰਾ ਹੋ ਚੁੱਕਿਆ ਆ, ਕੀ ਕੀ ਕੰਮ ਕਰਨੇ ਆ। ਇੱਕ ਤਾਂ ਇੱਥੇ ਉਬਾਲਾ ਬਹੁਤ ਜਲਦੀ, ਅਹ ਬਹੁਤ ਲੇਟ ਆਉਂਦਾ ਇੱਥੇ ਉਬਾਲਾ।
ਚਾਬੀ ਬੰਦ ਨਹੀਂ ਹੁੰਦੀ ਤੂੰ।
ਹੈਂ, ਉਹ ਅੰਦਰ ਹੀ ਆ ਉੱਥੇ।
ਮੈਨੂੰ ਕੀ ਕਰਦੀ ਕਰੋ।
ਪੱਤੀ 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 ਪੱਤੀ। ਹਾਂ ਸਹੀ ਆ, ਇੱਥੇ ਰੱਖ ਲਓ ਬਹਿਣ ਬੂਹਣ ਲਈ।
ਭਾਜੀ ਹੁਣੇ ਆਏ, ਕਹਿੰਦਾ ਚਾਚੂ ਆ ਗਏ, ਚਾਚੂ ਆ ਗਏ।
ਉਹ ਪੱਖਾ ਬੰਦ ਕਰੀ ਲਾਡੀ ਓਏ ਬਹਿਣਾ। ਗੱਡੀ ਚੱਲ
ਹੈ।
ਹਾਂਜੀ, ਕਾਫੀ ਜ਼ਿਆਦਾ ਮੈਸੇਜ ਸਾਨੂੰ ਇਹ ਆਏ ਸੀ ਵੀ ਤੁਸੀਂ ਘਰ ਕਿੱਥੇ ਲਿਆ ਆ ਤੇ ਘਰ ਦਾ ਰੈਂਟ ਕਿੰਨਾ ਆ। ਕਾਫੀ ਮੈਸੇਜ ਆਏ ਇਹ ਵੀ ਤੁਸੀਂ ਕਿਹੜੀ ਜਗ੍ਹਾ ਤੇ ਘਰ ਲਿਆ ਹੋਇਆ ਆ ਤੇ ਘਰ ਦਾ ਰੈਂਟ ਕਿੰਨਾ ਆ, ਵੀ ਸਾਨੂੰ ਦੱਸੋ। ਵੀ ਆਪਣੇ ਹੈਗਾ ਆ ਵੀ ਘਰ ਦਾ ਜਿਹੜਾ ਰੈਂਟ ਆ ਉਹ ਹੈਗਾ ਜੀ ਪੰਜ ਹਜ਼ਾਰ ਰੁਪਈਆ। ਠੀਕ ਆ ਜੀ, ਪੰਜ ਹਜ਼ਾਰ ਰੁਪਈਆ ਰੈਂਟ ਆ। ਤੇ ਆਪਾਂ ਲਿਆ ਕਿੱਥੇ ਆ? ਇਹ ਆਪਾਂ ਲਿਆ ਭੋਗਪੁਰ, ਸਾਡੇ ਆਪਣੇ ਸ਼ਹਿਰ 'ਚ। ਸੋ ਸਾਰਿਆਂ ਨੂੰ ਦੱਸ ਦਿੱਤਾ ਮੈਂ। ਤੇ ਕਾਫੀ ਮੈਸੇਜ ਸੀ, ਕਾਫੀ ਜ਼ਿਆਦੀਆਂ
ਨਹੀਂ ਨਹੀਂ,
ਕੋਲਾਂ ਵੀ ਆਈਆਂ ਸੀ, ਪੁੱਛਦੇ ਸੀ ਵੀ ਭਾਜੀ ਆਪਾਂ ਮਿਲਣ ਆਉਣਾ ਆ, ਐਡਰੈਸ ਦੱਸ ਦਿਓ। ਤੇ ਹੁਣ ਮੈਂ ਦੱਸ ਦਿੱਤਾ ਜੀ, ਭੋਗਪੁਰ ਘਰ ਲਿਆ ਆਪਾਂ ਤੇ ਰੈਂਟ ਪੰਜ ਹਜ਼ਾਰ। ਠੀਕ ਆ ਜੀ, ਸਾਰੇ ਜਾਣੇ ਹੁਣ ਕੁਝ ਹੋਰ ਪੁੱਛਣਾ ਪੁੱਛ ਸਕਦੇ ਹੋ ਤੁਸੀਂ। So thank you so much.
ਦੋ ਬਦਵਾਨ ਦੋ ਬਦਵਾਨ ਆ ਕੇ ਬੈਠੇ ਇੱਧਰ, ਦੋ ਬਦਵਾਨ ਆ ਕੇ ਬੈਠੇ ਨਾਲ।
Channel ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਹੈ ਦੋ ਬੰਦੇ ਬੈਠੇ ਨੇ ਇਹ ਭਾਜੀ ਮੇਰੇ ਭਰਾ ਆ।
ਭਾਈ ਹੁਣੀ ਮਿਲਣ ਆਏ ਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰ ਦਿਆ ਕਰੋ ਬਲੌਗ ਨੂੰ। Thank you so much, love you all, bye bye.
ਭਾਈ ਤੁਹਾਡਾ ਔਖਾ।
ਮੈਂ ਕਿਹਾ ਗੱਡੀ ਤੇ ਬੰਦ ਕੀਤੀ ਆ ਤਾਂ ਕਰਕੇ ਮੈਂ ਤੇ ਗੱਡੀ ਬੰਦ ਕੀਤੀ ਆ ਤੇ ਕਹਿੰਦਾ ਚਾਬੀ ਕੱਢ ਲੈ ਭਾਜੀ, ਮੈਂ ਸਿੱਧੀ ਚਾਬੀ ਕੱਢ ਲਈ।
ਭਾਈ ਦਾ ਦੇ ਲੋ।
ਭਾਜੀ ਔਖਾ ਘਟਾ।
ਭਾਈ ਕਹਿੰਦਾ ਬੰਦ ਨਹੀਂ ਕੀਤੀ
ਬੰਦ ਕਰਨ ਕੀਤੀ ਨੀ ਨਾ। ਮੈਂ ਵੀ ਮੈਂ ਵੀ ਦੱਬਦੀ ਸੀ, ਮੇਰੇ ਤੋਂ ਨਹੀਂ ਦੱਬ ਹੋਇਆ। ਮੈਂ
ਕਿਉਂਕਿ ਉਹ ਅੰਦਰ ਨੂੰ ਕਰਕੇ ਕਰਨੀ ਪੈਂਦੀ ਆ, ਲੌਕ ਪੂਰਾ ਲਾਉਣਾ ਪੈਂਦਾ।
ਉਹ ਇਹਨੇ ਵੀ ਸਿੱਧੀ ਇਹਨੇ ਸਿੱਧੀ ਕਰ ਲਈ।
ਉਹਨਾਂ ਦਾ ਵੀ ਔਖਾ ਹੀ ਆ।
ਇਹ ਦੁਬਾਰਾ ਪਾਉਣੀ ਹੁਣ ਕੀ ਕਰਨਾ?
ਮੰਮੀ ਕੱਟਦੇ ਆਲੂ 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 ਆਲੂ। ਪਿਆਜ਼ ਇੱਕੋ ਹੀ ਪਾਉਣਾ?
ਤੇ ਹੋਰ ਕੀ ਕਰਨਾ?
ਹੋਰ ਜਿਹੜਾ ਅਟਰ ਪਟਰ ਉਹ ਵੀ ਪਾ ਦਿਓ। ਇੱਧਰੋਂ ਹੁੰਦੀ ਪਈ ਚਾਹ।
ਮੈਂ ਕਿਹਾ ਤੁਹਾਡਾ ਹੋ ਗਿਆ ਪੂਰਾ। ਤੇ ਮੈਂ ਕੀ ਬਣਾਉਣਾ?
ਆਹ ਤੇ ਚੱਪਲਾਂ, ਸਾਡੀਆਂ ਚੱਪਲਾਂ ਬਾਹਰ ਪਈਆਂ ਸੀ। ਇਹ ਸਾਡੀ ਦੀਦੀ ਦੀਆਂ ਚੱਪਲਾਂ ਰਹਿ ਗਈਆਂ ਵਿਚਾਰੀ ਦੀਆਂ।
ਦੀਦੀ ਨੇ।
ਦੀਦੀ ਦੀਆਂ ਰਹਿ ਗਈਆਂ ਇੱਥੇ ਚੱਪਲਾਂ। ਉਹ ਫਿਰ ਅਸੀਂ ਲੈ ਆਂਦੀਆਂ ਸੀ ਕਿ ਦੀਦੀ ਦੀਆਂ ਚੱਪਲਾਂ ਛੱਡੀਆਂ ਕਾਹਤੋਂ ਬਾਹਰ।
ਨਹੀਂ, ਇੱਕ ਉਹ ਮੈਂ ਵੀ ਮਾਰਾ ਵੀ ਨਹੀਂ।
ਹੂੰ ਨੰਨੂ ਸਾਡਾ ਚੱਪਲਾਂ ਇੱਥੇ ਲੱਭ ਅੰਦਰ, ਇੱਥੇ ਅੰਦਰ ਲੱਭਦਾ ਰਹਿੰਦਾ, ਇਹਦੀਆਂ ਗੱਡੀ 'ਚ ਚੱਪਲਾਂ ਪਈਆਂ ਹੋਈਆਂ।
ਚੰਗਾ ਸੱਚ ਆਹੋ, ਇਹਦੀ ਗੱਡੀ ਤੇ ਕੱਢੀਆਂ ਹੀ।
ਇਹ ਵੀ ਦਿੱਤੀ ਨਹੀਂ ਇੰਨੇ ਦਿਨਾਂ ਦੀ।
ਕਿ ਸ਼ਿਮਲਾ ਮਿਰਚ ਸੀਗੀ।
ਕਾਕੇ ਦੇ ਬ੍ਰੈਡ ਆ।
ਆਹੋ।
ਉਹ ਤੇਰੀ।
ਬ੍ਰੈਡ ਕਿਹਦੇ ਪ੍ਰੀਤੀ ਦੇ?
ਤੁਹਾਡੇ ਆ। ਕਾਕੇ ਦੇ।
ਕਾਕੇ ਦੇ ਬ੍ਰੈਡ ਆ।
ਟੀ ਟਾਈਮ ਸਾਡਾ।
ਟੀ ਟਾਈਮ।
ਆਹ ਦੇਖ ਲਓ ਜੀ, ਆਹ ਟੀ ਟਾਈਮ ਬ੍ਰੈਡਾਂ ਦੇ ਨਾਲ।
ਬਹੁਤ ਕੰਮ ਪਿਆ ਅੱਜ ਦਫ਼ਤਰ 'ਚ, ਚਾਹ ਵੀ ਨਹੀਂ ਪੀ ਹੋਈ ਅੱਜ, ਘਰ ਆ ਕੇ ਹੁਣ ਚਾਹ ਪੀਤੀ।
ਹਾਂ,
ਆਹਾਂ।
ਹੋਰ ਯਾਰ,
ਬਹੁਤ ਕੰਮ ਸੀ ਅੱਜ ਦਫ਼ਤਰ ਦਾ।
ਸੈਲਰੀ ਵੰਡਿਆ ਸਾਰਿਆਂ ਨੂੰ।
ਹੋਰ ਯਾਰ, ਟੋਕਨ ਵੀ ਦੇ ਕੇ ਆਂਦੇ ਆ ਬੰਦਿਆਂ ਨੂੰ।
ਹਾਂ
ਆ ਦੋ ਬੰਦਿਆਂ ਦੇ ਲੈ ਕੇ ਆਏ ਆ, ਉਹ ਚਲੋ ਆਪਣੇ ਗਵਾਂਢੀ ਆ।
ਆ ਆ ਦੋ ਕੁ ਬੰਦਿਆਂ ਦੇ ਸਾਡੇ ਕੋਲ ਟੋਕਨ ਰਹਿ ਗਏ। ਆਹ ਦੇਖ, ਹੁਣ ਕੱਲ੍ਹ ਨੂੰ ਉਹਨਾਂ ਨੂੰ ਜਾ ਕੇ ਫੇਰ ਦੁਬਾਰਾ ਟੋਕਨ। ਚੱਲ ਮੁੰਡੇ ਆਪਣੇ ਵਾਕਫ ਸੀਗੇ, ਚਲੋ ਉਹਨਾਂ ਨੂੰ ਦੇ ਦਿੱਤੇ।
ਸਹੀ ਆ। ਵਿਕਰਮ ਕਹਿੰਦਾ ਮੈਨੂੰ ਇੰਨੇ ਦਿਨਾਂ ਦੀ ਸਬਜ਼ੀ ਨਹੀਂ ਇਹ ਵਾਲੀ ਦਿੱਤੀ। ਇਹ ਤਾਂ ਭਾਈ ਦੋ ਤਿੰਨ ਦਿਨ ਹੋ ਗਏ ਸਬਜ਼ੀ ਨੂੰ,
ਠੀਕ ਹੈ ਜੀ।
ਖਾਧੀ ਨਹੀਂ ਕਿਸੇ ਨੇ।
ਆਹ
ਹਾਏ ਰੱਬਾ, ਹੁਣ ਆਈ ਜਾ ਕੇ ਲੈਟ ਤੇ ਸਾਹ ਆਇਆ ਕਿਤੇ ਹੁਣ।
ਸਾਡੇ ਘਰੇ ਹੁਣ ਆਈ ਲਾਈਟ ਭਾਜੀ ਯਾਰ, ਉਦੋਂ ਦੀ ਗਈ। ਦਰਵਾਜ਼ਾ ਭੇੜ ਦੋ ਆ।
ਪਤਾ ਕਦੋਂ ਦੀ ਗਈ ਆ ਲਾਈਟ ਨੂੰ ਗਈ ਨੂੰ ਤਿੰਨ ਚਾਰ ਪੰਜ ਘੰਟੇ ਹੋ ਗਿਆ।
ਬੈਠ ਗਏ ਨੂੰ।
ਉਹ ਵਿਚਾਰਾ ਵੀਰਾ ਵੀ ਆਣ ਕੇ ਏਦਾਂ ਹੀ ਗਿਆ, ਹੁਣ ਤਾਂ ਚਾਹ ਵੀ ਘੁੱਟਣੀ ਨਸੀਬ ਹੋਈ।
ਕੌਣ ਸੀਗਾ?
ਰਜਤ ਆਇਆ ਸੀ ਵਿਚਾਰਾ, ਆਇਆ ਘਰੇ ਜਦੋਂ ਆਇਆ ਹੀ ਆ ਜੇ ਨਾਲ ਹੀ ਲਾਈਟ ਚਲੇ
ਰਜਤ ਵੀਰ ਹਾਏ ਨੀਚੇ ਸਕੂਟਰੀ ਉਹਨੇ ਖਿਲਾਰੀ ਹੋਣੀ ਆ।
ਕੌਣ ਸੀ ਆਏ?
ਐਕਟਿਵਾ ਆਇਆ ਸੀ, ਐਕਟਿਵਾ ਖਲਾਰੀ ਤੇ ਲਾਈਟ ਚਲੀ ਗਈ।
ਸਕੂ- ਔਖਾ ਹੀ ਆ।
ਉਹਨੇ ਵੀ ਗੱਡੀ ਲਈ ਨਾ ਕਾਲੇ ਜਿਹੇ ਰੰਗ ਦੀ। ਕੱਲ ਮੈਨੂੰ ਉਹਨੇ ਟੱਕਰਿਆ, ਮੈਂ ਗੱਡੀ ਕਢਾਈ ਭਰਾ ਉਹਦੀ।
ਆ ਦੇ।
ਦਾਦਾ ਹੀ ਮੈਨੂੰ ਕਹਿੰਦਾ ਬਾਬੇ ਨੇ ਕਢਾਈ ਗੱਡੀ।
ਹਾਂ, ਬਜਾਜ ਭੱਜ ਗਈ।
ਆਹਾਂ, ਉਹਦੇ ਉਹਨੂੰ ਆਦਤ ਪਈ
ਇਹ ਕਿੱਥੇ ਵੜ ਗਈ?
ਆਹ ਭਾਈ ਲਾ ਉਹਨੇ ਉਹਦੇ ਭੱਜ ਗਈ ਗੱਡੀ, ਮੂਹਰੇ ਗੱਡੀ ਲਾਤੀ, ਪਿੱਛੋਂ ਗੱਡੀ ਲਾਤੀ।
ਮਨਵੀਰ ਨੂੰ।
ਹਾਂ, ਕਹਿੰਦਾ ਗੱਬੇ।